ਉਹ ਇੱਕ ਤੁਹਾਡੇ ਲਈ ਵੀਡੀਓ ਅੱਜ ਇੱਕ ਇਨਫੋਰਮੇਸ਼ਨ ਤੇ ਲੈ ਕੇ ਆਇਆਗਾ ਤੇ ਜਰੂਰ ਚੰਗੀ ਲੱਗੂਗੀ ਸੱਜਣੋ ਤੁਹਾਨੂੰ। ਬਾਕੀ ਇਹ ਵੀਡੀਓ ਜੋ ਮਕੈਨਿਕ ਭਰਾ ਨੇ ਉਹਨਾਂ ਲਈ ਵੀ ਲਾਹੇਵੰਦ ਆ। ਟਰੈਕਟਰ ਤੁਹਾਡਾ ਇੰਜਨ ਕਰਨ ਤੋਂ ਬਾਅਦ ਮਗਲੈਲ ਕਿਉਂ ਖਾਂਦੇ ਨੇ? ਦੇਖੋ ਸੱਜਣੋ, ਉਹਦੇ ਵਿੱਚ ਖਰਾਦ ਵਾਲੇ ਮਕੈਨਿਕ ਵੀ ਕੰਮ ਕਰਦੇ। ਵਿੱਚ ਪੈਨ ਫਿੱਟ ਕਰਦਾ, ਦੇਖੋ ਤੁਸੀਂ, ਫ੍ਰੀ ਹੈ ਬਿਲਕੁਲ। ਇਹ ਤਾਂ ਆਪਦੀ ਆਪ ਡਿੱਗਣੀ ਚਾਹੀਦੀ। ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ ਆਪਣੇ ਚੈਨਲ G N T BARGARI ਤੇ। ਉਮੀਦ ਆ ਸਾਰੇ ਵੀਰ ਠੀਕ ਹੋਣਗੇ। ਆਓ ਮਿੱਤਰੋ, ਇੱਕ ਤੁਹਾਡੇ ਲਈ ਵੀਡੀਓ ਅੱਜ ਇੱਕ ਇਨਫੋਰਮੇਸ਼ਨ ਤੇ ਲੈ ਕੇ ਆਇਆਗਾ ਤੇ ਜਰੂਰ ਚੰਗੀ ਲੱਗੂਗੀ ਸੱਜਣੋ ਤੁਹਾਨੂੰ। ਬਾਕੀ ਇਹ ਵੀਡੀਓ ਜੋ ਮਕੈਨਿਕ ਭਰਾ ਨੇ ਉਹਨਾਂ ਲਈ ਵੀ ਲਾਹੇਵੰਦ ਆ, ਬਾਕੀ ਜੋ ਕਿਸਾਨ ਵੀਰ ਨੇ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਟਰੈਕਟਰ ਦੇ ਵਿੱਚ ਕਿਉਂ ਨੁਕਸ ਪੈਂਦਾ ਸਾਡੇ ਦੇ ਵਿੱਚ ਤੇ ਕੀ ਦਿੱਕਤ ਰਹਿੰਦੀ ਹੈ। ਇਹ ਵੀਡੀਓ ਦੇ ਵਿੱਚ ਇਹ ਦੱਸਣਾ ਚਾਹੁੰਦੇ ਆ ਸੱਜਣੋ ਵੀ ਜਦੋਂ ਤੁਸੀਂ ਟਰੈਕਟਰ ਦਾ ਇੰਜਨ ਓਵਰਹਾਲ ਕਰ ਦਿੰਦੇ ਹੋ, ਨਵਾਂ ਇੰਜਨ ਕਰ ਦਿੰਦੇ ਹੋ ਕਿਸੇ ਵੀ ਟਰੈਕਟਰ ਦਾ, ਤਾਂ ਤੁਹਾਡਾ ਟਰੈਕਟਰ ਆਇਲ ਖਾਣ ਦੀ ਦਿੱਕਤ ਰਹਿੰਦੀ ਹੈ ਉਸ ਟਰੈਕਟਰ ਦੇ ਵਿੱਚ। ਤੁਸੀਂ ਦੇਖਿਆ ਹੀ ਹੋਣਾ, ਤੁਸੀਂ ਕਹੇ ਨੇ ਸਲੀਬਾਂ ਨੇ ਕ੍ਰਾਸ ਨਹੀਂ ਲਏ, ਜਾਂ ਸਲੀਬਾਂ ਦੇ ਵਿੱਚ ਦਿੱਕਤ ਆ, ਜਾਂ ਰਿੰਗਾਂ ਦੇ ਵਿੱਚ ਫਾਲਟ ਆ, ਜਾਂ ਖਰਾਦ ਵਾਲੇ ਮਕੈਨਿਕ ਦੇ ਵਿੱਚ ਕੰਮ ਕਰਨ ਦੇ ਵਿੱਚ ਫਾਲਟ ਆ। ਦੇਖੋ ਸੱਜਣੋ, ਜ਼ਰੂਰੀ ਨਹੀਂ ਆਪਾਂ ਦੇ ਵੀ ਸਾਰੇ ਕਾਰਨ ਵੀ ਜੋ ਅਸੀਂ ਦੱਸ ਰਹੇ ਆ ਉਹਦੇ ਕਾਰਨ ਹੀ ਹੁੰਦਾਗਾ। ਕਈ ਵਾਰੀ ਖਰਾਦ ਵਾਲੇ 'ਚ ਵੀ ਨੁਕਸ ਪੈ ਸਕਦਾ, ਐ ਨਹੀਂ ਕੋਈ ਦਿੱਕਤ ਵੀ ਖਰਾਦ ਦੇ ਕੰਮ 'ਚ ਨਹੀਂ ਨੁਕਸ ਪੈ ਸਕਦਾ, ਪਰ ਲੇਕਿਨ ਉਹ ਨੜਿਨਵੇਂ ਪਰਸੈਂਟ ਦੇ ਵਿੱਚੋਂ ਇੱਕ ਪਰਸੈਂਟ ਨੁਕਸ ਰਹੂਗਾ, ਨਹੀਂ ਬਾਕੀ ਦਾ ਨੜਿਨਵੇਂ ਪਰਸੈਂਟ ਨੁਕਸ ਤੁਹਾਡਾ ਫਿਟਿੰਗ ਦੇ ਵਿੱਚ ਹੀ ਰਹਿੰਦਾ ਸੱਜਣੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਈ ਵਾਰੀ ਇੰਜਨ ਆਪਣਾ ਓਵਰਹਾਲ ਕਰ ਦਿੰਦੇ ਹੋ ਕਿਸੇ ਵੀ ਟਰੈਕਟਰ ਦਾ, ਚਾਹੇ ਟਰੱਕ ਦਾ, ਚਾਹੇ ਕਾਰ ਦਾ, ਚਾਹੇ ਮੋਟਰਸਾਈਕਲ ਦਾ, ਚਾਹੇ ਕਿਸੇ ਵੀ ਜੋ ਵੀ ਇੰਜਨ ਬਣਿਆ ਅੱਜ ਤੱਕ ਤੁਹਾਡਾ, ਉਹ ਹੈ ਇੰਜਨ ਕਰਨ ਤੋਂ ਬਾਅਦ ਤੁਹਾਡਾ ਟਰੈਕਟਰ ਮਗਲੈਲ ਕਿਉਂ ਖਾਣ ਲੱਗ ਪੈਂਦੇ ਆ ਕਈ ਟਰੈਕਟਰ, ਜਾਂ ਸਲਾਂਸਰ ਵਿੱਚ ਦੀ ਕਿਉਂ ਕੱਢਣ ਲੱਗ ਪੈਂਦੇ ਨੇ। ਉਹਦਾ ਇੱਕ ਮੇਨ ਕਾਰਨ ਹੁੰਦਾ ਸੱਜਣੋ, ਇਹ ਤੁਹਾਨੂੰ YouTube ਦੇ ਚਾਹੇ ਸਰਚ ਮਾਰ ਲਿਓ, ਲੱਖ ਸਰਚ ਮਾਰ ਲਿਓ, ਕੋਈ ਨਹੀਂ ਦੱਸੂਗਾ ਤੇ ਨਾ ਹੀ ਤੁਹਾਨੂੰ ਲੱਭੂਗੀ। ਸਿਰਫ ਆਪਣੇ ਵਿਊ ਲੈਣ ਦੀ ਖਾਤਰ ਸ਼ੋਸ਼ੇਬਾਜ਼ੀ ਕੀਤੀ ਹੁੰਦੀ ਹੈ ਵੀਡੀਓ ਦੇ ਵਿੱਚ। ਦੇਖੋ, ਅਸੀਂ ਵਿਊ ਲੈਣ ਦਾ ਕੋਈ ਲਾਲਚ ਨਹੀਂ ਸੱਜਣੋ ਸਾਨੂੰ, ਸਿਰਫ ਤੁਹਾਨੂੰ ਉਸ ਸੱਚਾਈ ਬਾਰੇ ਦੱਸਣਾ ਤੇ ਤੁਹਾਡੇ ਨਾਲ ਉਸ ਕੰਮ ਦੇ ਵਿੱਚ ਕੋਈ ਦਿੱਕਤ ਨਾ ਆਵੇ ਕੱਲ੍ਹ ਨੂੰ ਚੱਲ ਕੇ। ਕਿਉਂਕਿ ਕਈ ਮਕੈਨਿਕ ਵੀਰ ਕਹਿੰਦੇ ਵੀ ਆ ਯਾਰ ਇਹ ਸਾਨੂੰ ਸਿਖਾਉਂਦਾ। ਦੇਖੋ ਮਿੱਤਰੋ, ਸਾਨੂੰ ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ, ਮੇਰੇ ਕੋਲ ਤਾਂ ਪਰਮਾਤਮਾ ਨੇ ਦਿੱਤਾ ਬਹੁਤ ਕੰਮ ਹੈ, ਸਾਨੂੰ ਨਹੀਂ ਕੋਈ ਦਿੱਕਤ ਕਿਸੇ ਦੀ, ਨਾ ਹੀ ਸਾਨੂੰ ਕਿਸੇ ਦੀ ਪਰਵਾਹ ਆ ਗਈ। ਦੇਖੋ, ਅਸੀਂ ਸੱਚ ਬੋਲਾਂਗੇ, ਸੱਚ ਤੇ ਹੀ ਕੰਮ ਕਰਦੇ ਹਾਂ ਤੇ ਬਾਕੀ ਜੋ ਵੀ ਅਸੀਂ ਕੰਮ ਕਰਾਂਗੇ ਤੁਹਾਨੂੰ ਅੱਖਾਂ ਦੇ ਸਾਹਮਣੇ ਦੱਸ ਕੇ ਕਰਾਂਗੇ, ਤਾਂ ਹੀ ਕਰਕੇ ਪ੍ਰਮਾਤਮਾ ਦੀ ਕਿਰਪਾ ਨਾਲ ਸੱਜਣ ਸਾਰੇ ਪਿਆਰ ਕਰਦੇ ਆ ਵੀ ਅਸੀਂ ਸੱਚਾਈ ਦਾ ਕੰਮ ਕਰਦੇ ਹਾਂ। ਲਓ ਮਿੱਤਰੋ, ਹੁਣ ਤੁਹਾਨੂੰ ਉਸ ਕਾਰਨ ਬਾਰੇ ਦੱਸਦਾ ਵੀ ਕਿਉਂ ਤੁਹਾਡਾ ਟਰੈਕਟਰ ਇੰਜਨ ਕਰਨ ਵੇਲੇ ਕਰਨ ਤੋਂ ਬਾਅਦ ਕਈ ਵਾਰੀ ਮਗਲੈਲ ਚੱਕਣ ਲੱਗ ਪੈਂਦਾ, ਤਾਂ ਜੋ ਤੁਸੀਂ ਉਸ ਟੌਪਿਕ ਦੇ ਉੱਪਰ ਧਿਆਨ ਦੇ ਲਓਗੇ ਦਿਓਗੇ। ਤੇ ਆਓ ਕਰਦੇ ਹਾਂ ਗੱਲਬਾਤ ਤੇ ਜੁੜੇ ਰਹੋ ਵੀਡੀਓ ਦੇ ਨਾਲ।
ਹਾਂ ਵੀ ਸੱਜਣੋ, ਇਸ ਟੌਪਿਕ ਦੇ ਵਿੱਚ ਮੇਨ ਰੀਜ਼ਨ ਦੱਸ ਦਾਂਗਾ ਕੀ ਹੁੰਦਾਗਾ। ਦੇਖੋ, ਕਈ ਟਰੈਕਟਰ ਤੁਹਾਡਾ ਇੰਜਨ ਕਰਨ ਤੋਂ ਬਾਅਦ ਮਗਲੈਲ ਕਿਉਂ ਖਾਂਦੇ ਨੇ? ਦੇਖੋ ਸੱਜਣੋ, ਉਹਦੇ ਵਿੱਚ ਖਰਾਦ ਵਾਲੇ ਮਕੈਨਿਕ ਵੀ ਕੰਮ ਕਰਦੇ ਨੇ, ਜੋ ਮਕੈਨਿਕ ਫਿਟਿੰਗ ਕਰਦਾ ਉਹ ਵੀ ਕੰਮ ਕਰਦਾ। ਦੇਖੋ, ਕਈ ਟਰੈਕਟਰਾਂ ਦੇ ਵਿੱਚ ਆਪਾਂ ਨੂੰ ਸਲੀਬਾਂ ਬਣੀਆਂ ਬਣਾਈਆਂ ਹੁੰਦੀਆਂ, ਕਈ ਟਰੈਕਟਰਾਂ ਦੇ ਵਿੱਚ ਆਪਾਂ ਨੂੰ ਸਲੀਬਾਂ ਨੂੰ ਜਾਂ ਪਿਸਟਨ ਨੂੰ ਬੋਰ ਸਾਈਜ਼ ਕਰਕੇ ਬਲਾਕ ਦਾ ਫਿਰ ਪਾਉਣਾ ਪੈਂਦਾ ਗਾ। ਦੇਖੋ, ਉਹਨਾਂ ਦੇ ਵਿੱਚ ਤਾਂ ਦਿੱਕਤ ਕਦੇ ਆ ਸਕਦੀ ਐ, ਨਹੀਂ ਮੈਂ ਆਂਹਦਾ ਵੀ ਤੁਹਾਡੀ ਆਉਂਦੀ ਨਹੀਂ ਦਿੱਕਤ, ਪਰ ਲੇਕਿਨ ਉਹ ਸੌ ਦੇ ਵਿੱਚੋਂ ਇੱਕ ਪਰਸੈਂਟ ਜਾਂ ਦੋ ਪਰਸੈਂਟ ਚਾਂਸ ਬਣੂਗਾ। ਨਹੀਂ ਕਦੇ ਵੀ ਸਲੀਬਾਂ ਗਲਤ ਲਾਉਣ ਨਾਲ ਜਾਂ ਕੋਈ ਇਹਦੇ ਨਾਲ ਮਗਲੈਲ ਚੱਕਣ ਦਾ ਕੋਈ ਕਾਰਨ ਨਹੀਂ ਬਣਦਾ। ਉਹ ਕਾਰਨ ਬਣਦਾ ਤੁਹਾਡੀ ਫਿਟਿੰਗ। ਤੁਹਾਡੀ ਫਿਟਿੰਗ ਜੇ ਪ੍ਰੋਪਰ ਹੋਊਗੀ ਇੰਜਨ ਦੇ ਵਿੱਚ, ਇੰਜਨ ਦੀ ਕੀ ਮਜਾਲ ਆ ਚੱਲੇ ਨਾ ਇੰਜਨ ਸੱਜਣੋ। ਅੱਜ ਉਸ ਫਿਟਿੰਗ ਦੇ ਵਿੱਚ ਤੁਹਾਡੇ ਨਾਲ ਇੱਕ ਟੌਪਿਕ ਤੇ ਗੱਲ ਕਰਦਾ, ਕਿਉਂਕਿ ਆਪਣੇ ਜੋ ਸਟੂਡੈਂਟ ਵੀਰ ਵੀ ਕਈ ਦੱਸਦੇ ਦੇਖ ਰਹੇ ਇਸ ਵੀਡੀਓ ਨੂੰ, ਜਾਂ ਜਿਹੜੇ ਨਵੇਂ ਮਕੈਨਿਕ ਕੰਮ ਸਿੱਖ ਰਹੇ, ਪਰ ਲੇਕਿਨ ਜਿਹੜੇ ਪੁਰਾਣੇ ਸਿੱਖੇ ਨੇ ਜਾਂ ਕੰਮ ਕਰਦੇ ਨੇ ਬਹੁਤ ਟਾਈਮ ਦੇ, ਆਪਾਂ ਉਹਨਾਂ ਨੂੰ ਸਿਖਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਆਪਾਂ ਤਾਂ ਸਿਰਫ ਤੁਹਾਡੇ ਤੋਂ ਨੌਲੇਜ ਇਕੱਠੀ ਕਰਦੇ ਹਾਂ ਵੀ ਤਾਂ ਜੋ ਅਸੀਂ ਵੀ ਇਸ ਕੰਮ ਬਾਰੇ ਗਾਂਹ ਦੀ ਗਾਂਹ ਸਿੱਖ ਸਕੀਏ। ਆਓ ਤੁਹਾਨੂੰ ਦੱਸਦਾ, ਇਹਦੇ ਵਿੱਚ ਨੇੜੇ ਕਰੋ ਕੈਮਰਾ, ਇਹਦੇ ਵਿੱਚ ਪਿਸਟਨ ਪੈਨ ਆ ਜਿਹੜੀ ਕਈ ਸੱਜਣ ਆਪਣੀ ਟਾਈਟ ਰਖਾਉਂਦੇ ਆ। ਦੇਖੋ, ਕਨੈਕਟਿੰਗ ਰਾਡ ਦੇ ਵਿੱਚ ਕਦੇ ਵੀ ਪੈਨ ਟਾਈਟ ਨਹੀਂ ਹੋਣੀ ਚਾਹੀਦੀ ਮਿੱਤਰੋ। ਇਹਦੇ ਵਿੱਚ ਇਦਾਂ ਫ੍ਰੀ ਹੋਣੀ ਚਾਹੀਦੀ ਹੈ। ਦੂਜਾ ਰਾਡ ਦੇ ਵਿੱਚ ਪੈਨ ਫਿੱਟ ਕਰਦਾ, ਦੇਖੋ ਤੁਸੀਂ ਫ੍ਰੀ ਹੈ ਬਿਲਕੁਲ, ਇਹ ਇਦਾਂ ਆਪਦੀ ਆਪ ਡਿੱਗਣੀ ਚਾਹੀਦੀ ਹੁੰਦੀ ਆ। ਇਹਦਾ ਮੇਨ ਕਾਰਨ ਕੀ ਹੁੰਦਾ? ਦੇਖੋ, ਜਦੋਂ ਆਪਾਂ ਆਹ ਮੰਨ ਲਓ ਪਿਸਟਨ ਆ, ਹੁਣ ਕੰਪਨੀ, ਤੁਸੀਂ ਵੀ ਇੱਥੇ ਮੈਂ ਤੁਹਾਨੂੰ ਦੱਸਦਾ, ਕੰਪਨੀ ਆ ਪਿਸਟਨ ਦੇ ਵਿੱਚ ਪੈਨ ਕਿਉਂ ਰੈਲੀ ਦਿੰਦੀ ਹੈਗੀ, ਤੁਸੀਂ ਸੋਚਿਆ ਕਦੇ? ਓਲਡ ਮਾਡਲ ਟਰੈਕਟਰਾਂ ਦੇ ਜਿਨ੍ਹਾਂ ਦੇ ਪੰਜ ਪੰਜ ਰਿੰਗ ਹੁੰਦੇ ਸੀਗੇ, ਉਹਨਾਂ ਦੇ ਵਿੱਚ ਪੈਨ ਟਾਈਟ ਹੁੰਦੀ ਸੀ ਪਿਸਟਨ ਦੇ ਵਿੱਚ। ਉਹ ਕਿਉਂ ਟਾਈਟ ਹੁੰਦੀ ਸੀ, ਉਹਦਾ ਮਗਰ ਵੀ ਕਾਰਨ ਆ, ਉਹਦੇ ਤੇ ਵੀਡੀਓ ਮੈਂ ਫੇਰ ਪਾਉਂਗਾ। ਉਹਦਾ ਕਾਰਨ ਵੀ ਤੁਹਾਨੂੰ ਮੋਟਾ ਮੋਟਾ ਦੱਸਦਾ ਵੀ ਉਹਦਾ ਰਿੰਗ ਜਿਹੜਾ ਹੈ ਜਗ੍ਹਾ ਤੇ ਹੁੰਦਾ ਸਪੋਰਟ ਪਿਸਟਨ ਨੂੰ ਮਿਲਦੀ ਸੀਗੀ। ਇਹਦੇ ਵਿੱਚ ਹੁਣ ਰਿੰਗ ਤਾਂ ਕੰਪਨੀ ਨੇ ਪੈਨ ਦੇ ਉੱਪਰ ਤਾਂ ਕਰਤੇ। ਹੁਣ ਇਹਦੇ ਵਿੱਚ ਜਦੋਂ ਪਿਸਟਨ ਮੂਵ ਹੁੰਦਾਗਾ, ਐਸ ਲੋਡ ਕਨੈਕਟਿੰਗ ਰਾਡ ਨੇ, ਦੇਖੋ ਐਸ ਲੋਡ ਕਨੈਕਟਿੰਗ ਰਾਡ ਨੇ ਮੂਵ ਹੋਣਾ ਹੁੰਦਾ। ਜੇ ਮੰਨ ਲਓ ਕਨੈਕਟਿੰਗ ਰਾਡ ਇਸ ਤਰ੍ਹਾਂ ਮੂਵ ਹੋਊਗਾ ਤੇ ਪੈਨ ਹੀ ਜੇ ਟਾਈਟ ਹੋਊਗੀ ਤਾਂ ਪਿਸਟਨ ਵੀ ਤੁਹਾਡਾ ਇਸ ਤਰ੍ਹਾਂ ਮੂਵ ਹੋਊਗਾ ਸਲੀਵ ਦੇ ਵਿੱਚ। ਜਦੋਂ ਇਸ ਤਰ੍ਹਾਂ ਮੂਵ ਹੋਊਗਾ ਤਾਂ ਆਊਟ ਹੋਊਗਾ, ਆਊਟ ਹੋਣ ਦੇ ਬਜਾਏ ਦੇ ਬਾਵਜੂਦ ਤੁਹਾਡਾ ਰਿੰਗ ਵੀ ਗਲਤ ਘਸੂਗਾ ਤੇ ਮਗਲੈਲ ਵੀ ਟਰੈਕਟਰ ਉਠਾਊਗਾ ਤੇ ਇੱਕ ਬੈਕ ਪ੍ਰੈਸ਼ਰ ਵੀ ਦੇਊਗਾ। ਇਹੀ ਕਾਰਨ ਕਰਕੇ ਕੰਪਨੀ ਨੇ ਦੇਖੋ ਸੱਜਣੋ ਆਹ ਪੈਨ ਨੂੰ ਪਿਸਟਨ ਦੇ ਵਿੱਚ ਇੰਨਾ ਫ੍ਰੀ ਦਿੱਤਾ ਹੋਇਆ ਤਾਂ ਜੋ ਤੁਹਾਨੂੰ ਆਹ ਦੇਖੋ ਦਿੱਤੀ ਹੈ ਨਾ ਪੈਨ ਪਿਸਟਨ ਦੇ ਵਿੱਚ ਫ੍ਰੀ। ਇਹ ਇਹੀ ਕਾਰਨ ਆ ਵੀ ਤੁਹਾਡਾ ਟਰੈਕਟਰ ਬੈਕ ਪ੍ਰੈਸ਼ਰ ਨਾ ਦੇਵੇ, ਨਾ ਹੀ ਮਗਲੈਲ ਖਾਵੇ। ਇਸੇ ਕਾਰਨ ਕਰਕੇ ਤੁਸੀਂ ਆ ਰਾੜਾਂ ਦੇ ਵਿੱਚ ਪਿਸਟਨ ਪੈਨ ਨੂੰ ਟਾਈਟ ਰਖਾ ਦਿੰਦੇ ਖਰਾਦ ਵਾਲੇ ਤੋਂ, ਪਰ ਜਿਹਦੇ ਕਾਰਨ ਕਰਕੇ ਇਹ ਅੱਗੇ ਜਾ ਕੇ ਦਿੱਕਤ ਆਉਂਦੀ ਆ ਮਗਲੈਲ ਚੱਕਣ ਦੀ, ਬੈਕ ਪ੍ਰੈਸ਼ਰ ਦੇਣ ਦੀ। ਇਹਦੇ ਲਈ ਸੱਜਣੋ ਕਦੇ ਵੀ ਪਿਸਟਨ ਜਿਹੜੀ ਪੈਨ ਆ ਰਾਡ ਦੇ ਵਿੱਚ ਬਿਲਕੁਲ ਫ੍ਰੀ ਹੋਣੀ ਚਾਹੀਦੀ ਆ, ਤਾਂ ਜੋ ਤੁਹਾਡਾ ਟਰੈਕਟਰ ਚੱਲਣ ਦੇ ਵਿੱਚ ਜਾਂ ਇੰਜਨ ਚੱਲਣ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਤੇ ਚਲੋ ਮਿੱਤਰੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਆਪਣੀ ਚੰਗੀ ਲੱਗੀ ਹੋਊਗੀ ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਅਗਲੇ ਟੌਪਿਕ ਦੇ ਉੱਪਰ ਗੱਲ ਲੈ ਕੇ ਜਾਂ ਕੋਈ ਨਾ ਕੋਈ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ। ਤੇ ਜਿਹੜੇ ਭਰਾ ਨਵੇਂ ਜੁੜ ਰਹੇ ਨੇ ਵੀਡੀਓ ਦੇ ਵਿੱਚ, ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ, ਸਤਿ ਸ਼੍ਰੀ ਅਕਾਲ।